ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ Dr. Manmohan Singh ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਇਹ ਸ਼ੋਅ ਦਾ ਪ੍ਰਬੰਧ ਕੀਤਾ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Dr. Manmohan Singh ਜੀ ਪਿਛਲੇ ਦਿਨੀਂ ਸਵਰਗਵਾਸ ਹੋ ਗਏ ਹਨ ਔਰ ਉਹਨਾਂ ਦਾ ਸੰਸਕਾਰ ਜਿਹੜਾ ਆ ਉਹ ਨਿਗਮਬੋਧ ਘਾਟ ਦੇ ਉੱਤੇ ਨਵੀਂ ਦਿੱਲੀ ਵਿਖੇ ਕਰ ਦਿੱਤਾ ਗਿਆ ਆ। ਔਰ ਇਸ ਦਰਮਿਆਨ ਦੁਨੀਆ ਭਰ ਦੇ ਵਿੱਚੋਂ ਵੱਖ-ਵੱਖ ਦੇਸ਼ਾਂ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਆ ਭੇਂਟ ਕੀਤੀ ਜਾ ਰਹੀ ਆ ਔਰ ਅੱਜ ਅਸੀਂ ਵੀ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਇਸ ਸ਼ੋਅ ਦੇ ਵਿੱਚ ਇਕੱਤਰ ਹੋਏ ਹਾਂ। ਮੇਰੇ ਨਾਲ ਜੁੜ ਰਹੇ ਆ ਡਾਕਟਰ ਰਜਿੰਦਰ ਸਿੰਘ ਜੀ, ਉਹ ਇਸ ਸ਼ੋਅ ਦੇ ਵਿੱਚ ਆਪਣਾ ਹਿੱਸਾ ਪਾਉਣ ਲਈ ਇੱਥੇ ਆਏ ਹਨ। ਡਾਕਟਰ ਰਜਿੰਦਰ ਸਿੰਘ ਜੀ।
ਹਾਂਜੀ ਚਹਿਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਨਾਲੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਅਸੀਂ Qaumi Masley ਚੈਨਲ ਤੇ ਆਪਣੀ ਸਾਰੀ ਸਿੱਖ ਬਰਾਦਰੀ ਦੀ ਤਰਫੋਂ Dr. Manmohan Singh ਜੀ ਦੇ ਸੁਰਗਵਾਸ ਹੋਣ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਆਪਣਾ ਬੜਾ ਦੁੱਖ ਜਿਹੜਾ ਹੈਗਾ ਉਹ ਇਜ਼ਹਾਰ ਕਰਦੇ ਹਾਂ ਕਿ it's a great loss to the Sikh community, to Punjab and India overall. ਹਾਂਜੀ।
ਡਾਕਟਰ ਸਾਹਿਬ, Dr. Manmohan Singh ਜੀ ਜਿੱਦਾਂ ਪਾਕਿਸਤਾਨ ਵੱਲ ਦੇ ਪਾਸੇ ਪਿੰਡ ਗਾਹ ਬੇਗਲ, ਜਿਹੜਾ ਉਹਨਾਂ ਦਾ ਪਿੰਡ ਜੱਦੀ ਪਿੰਡ ਪੈਂਦਾ ਸੀ, ਉੱਥੇ ਉਹ ਇੱਕ ਗਰੀਬ ਪਰਿਵਾਰ ਦੇ ਵਿੱਚ ਪੈਦਾ ਹੋਏ ਔਰ ਛੋਟੇ ਜਿਹੇ ਪਰਿਵਾਰ ਵਿੱਚ ਪੈਦਾ ਹੋ ਕੇ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਆਪਣੀਆਂ ਤਰੱਕੀ ਦੀਆਂ ਬੁਲੰਦੀਆਂ ਨੂੰ ਛੋਹਿਆ ਔਰ ਦੁਨੀਆ ਭਰ ਵਿੱਚ ਆਪਣਾ ਨਾਂ ਜਿਹੜਾ ਰੋਸ਼ਨ ਕੀਤਾ। ਕੀ ਤੁਸੀਂ ਇੱਕ ਇਮੇਜਿਨ ਕਰ ਸਕਦੇ ਆ ਕਿ ਇੰਨੇ ਛੋਟੇ ਔਰ ਗਰੀਬ ਪਰਿਵਾਰ ਵਿੱਚ ਪੈਦਾ ਹੋ ਕੇ ਕੋਈ ਵੀ ਵਿਅਕਤੀ ਜਿਹੜਾ ਦੁਨੀਆ ਭਰ ਵਿੱਚ ਆਪਣਾ ਨਾਂ ਜਿਹੜਾ ਉਹਨਾਂ ਵਾਂਗੂ ਰੋਸ਼ਨ ਕਰ ਸਕਦਾ?
ਹਾਂਜੀ, ਇਹ ਬਿਲਕੁਲ ਤੁਹਾਡੀ ਗੱਲ ਸੱਚ ਹੈ, ਇਹ ਐਗਜ਼ੈਂਪਲਰੀ ਹੈਗਾ ਜੀ। ਤੇ ਇਹੋ ਜਿਹੇ ਇੱਕ ਜਿਹੜੇ ਹੈਗੇ ਨੇ 1 in the million ਔਰ ਬਿਲੀਅਨ ਕਹਿ ਲਓ ਤੁਸੀਂ, ਉਹ ਹੀਰੇ ਜਿਹੜੇ ਹੈਗੇ ਉਹ ਚਮਕਦੇ ਆ। ਤੇ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਚਮਤਕਾਰ ਦਿਖਾਇਆ ਹੈਗਾ ਸਾਰੀ ਦੁਨੀਆ ਨੂੰ। ਬੜੇ ਗਰੀਬ ਦੇ ਘਰ, ਜਿਸ ਤਰ੍ਹਾਂ ਤੁਸੀਂ ਦੱਸਿਆ, ਬੜੇ ਗਰੀਬੀ ਵਿੱਚੋਂ ਉੱਥੇ ਜੰਮੇ, ਆਪਣੇ ਉੱਥੇ ਵੈਸਟ ਪਾਕਿਸਤਾਨ ਪਿੰਡ ਦੇ ਵਿੱਚ ਗਾਹੇ ਵਗੈਰਾ। ਤੇ 47 ਵਿੱਚ ਫਿਰ ਉਹ ਆ ਗਏ ਸੀਗੇ ਅੰਮ੍ਰਿਤਸਰ ਸਾਹਿਬ। ਉੱਥੇ ਵੀ ਬੜੀ ਬੜੀ ਗੁਰਬਤ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ ਹੈ। ਵੀ ਦੱਸਦੇ ਹਨ ਕਿ ਕਦੇ ਕਦੇ ਜਿਹੜਾ ਹੈਗਾ ਤੇਲ ਦੀਆ ਜਿਹੜਾ ਹੈਗਾ, ਉਹਦੇ ਲਈ ਤੇਲ ਨਹੀਂ ਸੀ ਹੁੰਦਾ ਤੇ ਬਾਹਰ ਆ ਕੇ ਜਿਹੜੀ ਬੱਤੀ ਹੈਗੀ, ਸਟਰੀਟ ਲਾਈਟ, ਉਹਦੇ ਥੱਲੇ ਬਹਿ ਕੇ ਪੜ੍ਹਦੇ ਸੀਗੇ।
ਹਾਂਜੀ ਹਾਂਜੀ।
ਉਹਨਾਂ ਨੇ ਫਿਰ ਚੰਡੀਗੜ੍ਹ ਤੋਂ ਜਿਹੜੀ Punjab ਯੂਨੀਵਰਸਿਟੀ ਸੀਗੀ, ਉਹ ਡਿਵਾਈਡ ਹੋ ਗਈ ਟੈਂਪਰੇਰੀਲੀ, ਉਹਨੇ ਹੁਸ਼ਿਆਰਪੁਰ ਉੱਥੇ ਉਹਨਾਂ ਨੇ ਚੰਡੀਗੜ੍ਹ ਜਿਹੜੀ ਯੂਨੀਵਰਸਿਟੀ ਸੀਗੀ, ਉਹਦਾ ਜਿਹੜਾ ਬ੍ਰਾਂਚ ਉੱਥੇ ਖੋਲ੍ਹਿਆ ਸੀਗਾ ਤੇ ਉੱਥੇ ਉਹਨਾਂ ਨੇ ਕਾਲਜ ਤੋਂ ਇਕਨੋਮਿਕਸ ਦੇ ਵਿੱਚ ਉਹਨਾਂ ਨੇ ਫਿਰ ਗ੍ਰੈਜੂਏਸ਼ਨ ਕੀਤੀ ਤੇ ਫਿਰ ਸਕਾਲਰਸ਼ਿਪ ਬੇਸ ਤੇ ਉਹ ਕੈਂਬਰਿਜ ਆਪਣੇ ਲੰਡਨ ਚਲੇ ਗਏ। ਉੱਥੇ ਉਹਨਾਂ ਨੇ ਜਾ ਕੇ ਫਿਰ ਐਮਏ ਕੀਤੀ ਤੇ ਨਾਲੇ ਪੀਐਚਡੀ ਵੀ ਕੀਤੀ। ਉਸ ਤੋਂ ਬਾਅਦ ਫਿਰ ਉਹ ਵਾਪਸ ਆਏ। ਵਾਪਸ ਆ ਕੇ ਉਹ ਪਹਿਲੇ ਉੱਥੇ ਵੀ ਜਿਸ ਲਈ ਪੀਐਚਡੀ ਕਰਦੇ ਸੀਗੇ ਤੇ ਉਸ ਲਈ ਉਹਨਾਂ ਨੇ ਉੱਥੇ ਟੀਚਿੰਗ ਵੀ ਕੀਤੀ, ਉੱਥੇ ਆਪਣੇ ਪ੍ਰੋਫੈਸਰ ਵੀ ਰਹੇ। ਤੇ ਫਿਰ ਇੱਧਰ ਆ ਕੇ ਫਿਰ ਪਹਿਲਾਂ ਤਾਂ ਉਹਨਾਂ ਨੇ ਸ਼ੁਰੂ ਦੇ ਵਿੱਚ ਟੀਚਿੰਗ ਕੀਤੀ, ਫਿਰ ਐਡਵਾਈਜ਼ਰ ਵੀ ਲੱਗੇ, ਫਾਈਨੈਂਸ਼ੀਅਲ ਐਡਵਾਈਜ਼ਰ ਲੱਗੇ ਤੇ ਯੂਜੀਸੀ ਦੇ ਵਿੱਚ ਚੇਅਰਮੈਨ ਵੀ ਸੀਗੇ, ਫਿਰ ਪ੍ਰੈਜ਼ੀਡੈਂਟ ਵੀ ਰਹੇ ਰਿਜ਼ਰਵ ਬੈਂਕ ਆਫ ਇੰਡੀਆ ਦੇ। ਫਿਰ 98 1991 ਦੇ ਵਿੱਚ ਉਹਨਾਂ ਨੇ ਉਹ ਸੀਗੇ ਫਾਈਨੈਂਸ਼ੀਅਲ ਐਡਵਾਈਜ਼ਰ ਆਪਣੇ ਨਰਸਿਮਹਾ ਰਾਓ ਜੀ ਦੇ। ਤੇ ਇੱਕ ਬੜੀ ਜਿਹੜੀ ਹੈਗੀ ਹੈ, ਬੜੀ ਭਾਰੀ ਜਿਹੜੀ ਇਹ ਬੁਲੰਦੀ ਹੈ, ਜਿਹੜੀ ਇਹ ਉਹਨਾਂ ਦੀ ਜਿਹੜੀ ਹਾਈਐਸਟ ਅਚੀਵਮੈਂਟ ਹੈਗੀ ਹੈ, ਜਿਹੜੀ ਕਿ ਕੰਪੇਰੇਬਲ ਨਹੀਂ ਹੈਗੀ ਹੈ, there is no parallel to that, ਕਿ ਉਹਨਾਂ ਨੇ ਜਿਹੜੀ ਉਸ ਵੇਲੇ ਆਰਥਿਕ ਕੰਡੀਸ਼ਨ ਸੀਗੀ, ਹਾਲਾਤ ਸੀਗੇ ਇੰਡੀਆ ਦੇ, it was almost at the edge of the bankruptcy. ਤੇ ਉਹਨਾਂ ਨੇ ਜਿਹੜਾ ਆਪਣਾ ਸੀਗਾ ਸੋਨਾ ਸੀਗਾ ਜਿਹੜਾ, ਉਹ ਗਿਰਵੀ ਰੱਖਿਆ ਆਪਣੇ ਇੰਗਲੈਂਡ ਦੀ ਗਵਰਨਮੈਂਟ ਕੋਲ ਤੇ ਉੱਥੋਂ ਪੈਸਾ ਲੈ ਕੇ ਤੇ ਉਹਨਾਂ ਨੇ ਇਨਵੈਸਟ ਕੀਤਾ ਬੜੀ ਅਕਲਮੰਦੀ ਦੇ ਨਾਲ, ਬੜੀ ਕਾਬਲੀਅਤ ਦੇ ਨਾਲ, ਬੜੀ ਸੂਝਵਾਨ ਤਰੀਕੇ ਦੇ ਨਾਲ ਤੇ ਇਸ ਬੈਂਕਰਪਸੀ ਚੋਂ ਜੋ ਇੰਡੀਆ ਨੂੰ ਕੱਢਿਆ। ਤੇ ਦੂਸਰਾ ਉਹਨਾਂ ਨੇ ਨੈਕਸਟ ਅਚੀਵਮੈਂਟ ਉਹਨਾਂ ਦੀ ਸੀਗੀ, ਉਹਨਾਂ ਟ੍ਰੇਡ ਲਾਜ਼ ਦੇ ਵਿੱਚ ਕਾਫੀ ਤਬਦੀਲੀਆਂ ਲਿਆਈਆਂ, ਕਿਉਂਕਿ ਉਸ ਵੇਲੇ ਮੋਨੋਪੋਲੀ ਸੀਗੀ ਇਹਨਾਂ ਦੋਵਾਂ ਚੋਂ, ਜਿਹੜੇ ਰਿਚ ਜਿਹੜੇ ਸੀਗੇ, ਟਾਟਾ, ਬਿਰਲਾ ਐਂਡ ਅਦਰ ਪੀਪਲ, ਉਹ ਸਾਰੀ ਉਹਨਾਂ ਨੇ ਜਿਹੜੀ ਮੋਨੋਪੋਲਾਈਜ਼ ਕਰਤੀ ਸੀਗੀ ਆਪਣੀ ਮਾਰਕੀਟਿੰਗ ਤੇ ਲੋਕਾਂ ਕੋਲ ਪੈਸਾ ਸੀਗਾ ਤੇ ਕੋਈ ਸਕੂਟਰ ਨਹੀਂ ਸੀ ਖਰੀਦ ਸਕਦਾ, ਲਾਈਨ ਦੇ ਵਿੱਚ ਲੈਣਾ ਪੈਂਦਾ ਸੀਗਾ, ਕਿਉਂਕਿ ਪ੍ਰੋਡਕਸ਼ਨ ਹੀ ਨਹੀਂ ਸੀ ਹੋ ਰਹੀ। ਤੇ ਇਹ ਹਾਲਾਤ ਸਨ। ਟੈਲੀਫੋਨਾਂ ਦਾ ਬੁਰਾ ਹਾਲ ਸੀਗਾ, ਲੋਕਾਂ ਕੋਲ ਟੈਲੀਫੋਨ ਦੀ ਅਵੇਲੇਬਿਲਟੀ ਨਹੀਂ ਸੀ। ਤੇ ਇਹਨਾਂ ਕੰਡੀਸ਼ਨ ਵਿੱਚ ਵੀ ਇਹਨਾਂ ਨੇ ਕੀ ਕੀਤਾ ਕਿ ਜਿਹੜੀ ਟੈਕਸੇਸ਼ਨ ਹੈਗੀ ਹੈ, ਉਹ ਵੀ ਘਟਾਈ ਉਹਨਾਂ ਨੇ ਤੇ ਫਿਰ ਬਾਹਰ ਦੀ ਜਿਹੜੀ ਇਨਵੈਸਟਮੈਂਟ ਉਹ ਜਿਹੜੀ ਹੈ, ਉਹਦੇ ਕਰਕੇ ਫਿਰ ਹੌਲੀ ਹੌਲੀ ਜਿਹੜੀ ਮਾਰਕੀਟਿੰਗ ਜਿਹੜੀ ਹੈ ਉਹ ਵਧੀ ਤੇ ਸਾਰਾ ਜਿਹੜਾ ਪਲਾਨ ਲੇ ਆਊਟ ਕੀਤਾ ਉਹਨਾਂ ਨੇ ਤੇ ਉਹਦੇ ਕਰਕੇ ਜਿਹੜੀਆਂ ਅੱਜ ਮੋਦੀ ਡੀਂਗਾਂ ਮਾਰਦਾ ਹੈਗਾ ਕਿ ਪੰਜਵੀਂ ਜਗ੍ਹਾ ਪਹੁੰਚ ਗਿਆ ਹੈਗਾ, ਇਹ ਸਾਰੀ ਜਿਹੜੀ ਹੈਗੀ ਹੈ ਮਨਮੋਹਨ ਸਿੰਘ ਜੀ ਦੀ, ਉਹਨਾਂ ਦੀ ਦੇਣ ਹੈ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਕਾਬਲੀਅਤ ਤੇ ਕਰੈਕਟਰ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਇਕਨੋਮਿਕ ਜਿਹੜੀ ਗ੍ਰੇਟੈਸਟ ਜਿਹੜੇ, he was the greatest and renowned economist of the whole world. ਤੇ ਕਈ ਦੇਸ਼ਾਂ ਨੇ ਵੀ ਉਹਨਾਂ ਨੂੰ ਬੜਾ ਸਤਿਕਾਰ ਦਿੱਤਾ ਹੈਗਾ। ਤੇ ਉਹ ਅੱਜ ਉਹ ਜਿਹੜਾ ਹੈ ਇੰਡੀਆ ਜਿਹੜਾ ਉਸ ਰਾਹ ਤੇ ਚੱਲਣ ਕਰਕੇ ਅੱਜ ਇੰਨੀ ਤਰੱਕੀ ਕਰ ਚੁੱਕਾ ਹੈ ਜੀ।
ਡਾਕਟਰ ਸਾਹਿਬ, ਜਦੋਂ ਉਹ ਅਜੇ ਕਿਸੇ ਅਹੁਦੇ ਤੇ ਨਹੀਂ ਸੀ, ਡਾਕਟਰ, ਸੌਰੀ, ਡਾਕਟਰ ਨਹੀਂ, ਉਸ ਵੇਲੇ ਦੇ primeminister ਨਰਸਿੰਘ ਰਾਓ ਜੀ ਨੇ ਇਹਨਾਂ ਨੂੰ ਸੱਦਿਆ ਔਰ ਸੱਦ ਕੇ ਇਹਨਾਂ ਨੂੰ ਕਿਹਾ ਕਿ ਇਹਨਾਂ ਦੇ ਜੁੰਮੇ, ਉਹਨਾਂ ਨੇ ਕਿਹਾ ਵੀ ਤੁਹਾਡੇ ਜੁੰਮੇ ਕੁਛ ਡਿਊਟੀ ਜਿਹੜੀ ਆ ਉਹ ਲਾਉਣੀ ਆ। ਉਸ ਟਾਈਮ ਤੇ ਦੇਸ਼ ਦੀ ਜਿਹੜੀ ਇਕਨੋਮੀ ਆ ਉਹ ਬੜੀ ਨਿੱਘਰਦੀ ਜਾ ਰਹੀ ਸੀ ਔਰ ਜੋ ਇਹਨਾਂ ਦੀ ਗੱਲਬਾਤ ਹੋਈ, ਤੁਹਾਨੂੰ ਪਤਾ ਉਹਨਾਂ primeminister ਤੇ ਇਹਨਾਂ ਦੇ ਵਿਚਕਾਰ ਕੀ ਗੱਲਬਾਤ ਹੋਈ ਉਸ ਟਾਈਮ?
ਉਸ ਟਾਈਮ ਇਹ ਗੱਲਬਾਤ ਹੋਈ ਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਦੇਖੋ, ਇਹ ਹਾਲਤ ਜਿਹੜੀ ਹੈਗੀ ਹੈ, ਤੁਸੀਂ ਇਕਨੋਮਿਕਸ ਦੇ ਮਾਹਿਰ ਹੈਗੇ ਹੋ ਤੇ ਇਸ ਦੇਸ਼ ਨੂੰ ਇਸ ਸੰਕਟ ਚੋਂ ਕੱਢੋ ਤੁਸੀਂ, ਤੇ ਜੇ ਆਪਾਂ ਇਸ ਦੇਸ਼ ਨੂੰ ਇਸ ਸੰਕਟ ਚੋਂ ਕੱਢ ਲਾਂਗੇ ਤੇ ਸਾਨੂੰ ਕ੍ਰੈਡਿਟ ਮਿਲ ਜੂਗਾ, ਨਹੀਂ ਤੇ ਫਿਰ ਸਾਨੂੰ ਕ੍ਰੈਡਿਟ ਨਹੀਂ ਮਿਲੇਗਾ। ਇਹ ਗੱਲਬਾਤ ਹੋਈ ਸੀਗੀ ਤੇ ਉਹਨਾਂ ਨੇ ਫਿਰ ਉਹ ਬੜੀ ਬੜੀ ਸੀਰੀਅਸਲੀ ਜਿਹੜਾ ਹੈਗਾ ਉਹਨਾਂ ਮਨਮੋਹਨ ਸਿੰਘ ਜੀ ਨੇ ਆਪਣੇ ਜ਼ਿੰਮੇ ਇਹ ਲਈ, ਇਹ ਗੱਲ ਲਈ ਤੇ ਜਿਹੜਾ ਹੈਗਾ ਇਹ ਸਾਰਾ ਜਿਹੜਾ ਆਰਥਿਕ ਜਿਹੜਾ ਹੈਗਾ ਇਹ ਤਬਦੀਲੀ ਜਿਹੜੀ ਲਿਆਂਦੀ ਉਹਨਾਂ ਨੇ, ਜਿਸ ਤਰ੍ਹਾਂ ਮੈਂ ਥੋੜ੍ਹੀ ਦੇਰ ਪਹਿਲਾਂ ਬਿਆਨ ਕੀਤਾ ਹੈਗਾ, ਇਹ ਤਬਦੀਲੀ ਲਿਆਈ ਹੈ ਫਿਰ ਉਹਨਾਂ ਨੇ। ਤੇ ਉਹ ਸਾਰਾ ਜਿਹੜਾ ਮਨੀ ਹੈਗਾ ਫਿਰ ਉਹ ਸਰਕੂਲੇਸ਼ਨ ਵਿੱਚ ਆਇਆ ਤੇ ਲੋਕਾਂ ਨੂੰ ਲੋ ਇੰਟਰਸਟ ਰੇਟ ਤੇ ਪੈਸੇ ਦਿੱਤੇ ਗਏ। ਉਸ ਤਰ੍ਹਾਂ ਫਿਰ ਇਕਨੋਮਿਕ ਇਹਦੇ ਵਿੱਚ ਮਾਰਕੀਟਿੰਗ ਦੇ ਵਿੱਚ ਤੇ ਵਪਾਰ ਦੇ ਵਿੱਚ ਵਾਧਾ ਹੋਇਆ ਤੇ ਹੌਲੀ ਹੌਲੀ ਜਿਹੜਾ ਪਲਾਨ ਲੇ ਆਊਟ ਕੀਤਾ ਉਹਨਾਂ ਸਾਰਾ। ਤੇ ਦੂਸਰਾ ਇੱਕ ਹੋਰ ਉਹਨਾਂ ਦੀ ਵੱਡੀ ਬੜੀ ਬੜੀ ਅਚੀਵਮੈਂਟ ਹੈ, 72,000 ਕਰੋੜ ਰੁਪਇਆ ਜਿਹੜਾ ਹੈਗਾ ਉਹ ਫਾਰਮਰਸ ਦਾ ਉਹਨਾਂ ਨੇ ਲੋਨ ਜਿਹੜਾ ਹੈਗਾ ਉਹ ਮਾਫ ਕੀਤਾ। ਖਾਸ ਕਰਕੇ ਮਹਾਰਾਸ਼ਟਰ ਦੇ ਵਿੱਚ ਕੋਈ 28 ਕਿਸਾਨਾਂ ਨੇ ਖੁਦਕੁਸ਼ੀ ਕਰਤੀ ਸੀਗੀ ਤੇ ਉੱਥੇ ਕੀ ਸੀ ਹੋਇਆ ਕਿ ਉੱਥੇ ਜਿਹੜੀ ਉਹਨਾਂ ਦੀਆਂ ਔਰਤਾਂ ਸੀਗੀਆਂ, ਉਹਨਾਂ ਨੇ ਜਿਹੜੇ ਬਾਲ ਕਟਾਤੇ ਸੀਗੇ, ਉੱਥੇ ਰਸਮ ਰਿਵਾਜ ਦੇ ਮੁਤਾਬਕ ਉਹ ਕਰਨਾ ਪੈਂਦਾ, ਤੇ ਇਹਨਾਂ ਨੇ ਜਾ ਕੇ ਫਿਰ ਉਹ ਸ਼ਮੂਲੀਅਤ ਕੀਤੀ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ ਤੇ ਉਹ ਫਿਰ ਉਹਨਾਂ ਨੇ ਉਸ ਤਰ੍ਹਾਂ ਉਹਨਾਂ ਦੀ ਸਹਾਇਤਾ ਕੀਤੀ ਤੇ ਨਾਲੇ ਸਾਰੇ ਜਿਹੜੇ ਪਲਾਨਸ ਹੈ। ਦੂਸਰਾ ਜਿਹੜੀ ਮਨਰੇਗਾ ਜਿਹੜੀ ਹੈ, ਇਹ ਸਕੀਮ ਹੀ ਉਸ ਲਈ ਫਿਰ ਉਹਨਾਂ ਨੇ ਇਹ ਇਸ ਤਰ੍ਹਾਂ ਉਹਨਾਂ ਨੇ, it was very brilliant on his part ਕਿ ਉਹਨਾਂ ਨੇ ਉਹ ਜਿਹੜੀ ਸਕੀਮ ਹੈ ਉਹ ਇਸ ਤਰ੍ਹਾਂ ਉਹਨੂੰ ਲਾਅ ਹੀ ਬਣਾ ਦਿੱਤਾ ਕਿ ਤਾਂ ਕਿ ਜਿਹੜੀ ਪਾਰਟੀ ਦਾ ਜਿਹੜਾ ਵੀ ਮਿਨਿਸਟਰ ਬਣੇ ਅੱਗੇ, ਜੋ ਵੀ ਹੈ primeminister ਬਣੇ, ਉਹ ਤਾਂ ਕਿ ਉਹਨੂੰ ਚੇਂਜ ਨਾ ਕਰ ਸਕੇ। ਉਹ ਫਿਰ ਲਾਅ ਦੇ ਮੁਤਾਬਕ ਉਹਨੂੰ ਦੇਣੀ ਪੈਂਦਾ। ਅੱਜ ਕੱਲ੍ਹ ਮੋਦੀ ਸਾਹਿਬ ਨੇ ਉਹਨੂੰ ਬੜਾ ਚੜਾ ਕੇ ਤੇ ਆਪਣਾ ਫੋਟੋ ਵੀ ਲਾਇਆ ਹੋਇਆ ਬੈਗ ਤੇ। <laughs> ਹਾਂਜੀ।
ਡਾਕਟਰ ਸਾਹਿਬ, ਮੇਰੇ ਕੋਲ ਇੰਡੀਆ ਟੂਡੇ ਦੀ ਇੱਕ ਰਿਪੋਰਟ ਪਈ ਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਆ ਕਿ Dr. Manmohan Singh ਦੇ ਟਾਈਮ ਦੇ ਉੱਤੇ ਉਹਨਾਂ ਨੇ ਜਿਹੜਾ 10 ਸਾਲ ਤੱਕ ਰਾਜ ਕੀਤਾ, ਉਹਨਾਂ ਦੇ ਸਮੇਂ ਦੇ ਦੌਰਾਨ ਜਿਹੜੀ GDP ਸੀ ਉਹ ਸਭ ਤੋਂ ਜ਼ਿਆਦਾ ਸੀ ਲੇਕਿਨ ਇਹ ਜਿਹੜੀ ਗੱਲ ਸੀਗੀ, ਉਹ ਗੌਰਮੈਂਟ ਦੀ ਵੈਬਸਾਈਟ ਤੋਂ ਉਤਾਰ ਦਿੱਤੀ ਗਈ। ਇਹ ਇੰਡੀਆ ਟੁਡੇ ਦੀ ਰਿਪੋਰਟ ਹੈ, ਇਹ ਆ ਮੇਰੇ ਕੋਲ ਪਈ ਆ। ਲੇਕਿਨ ਗੌਰਮੈਂਟ ਨੂੰ ਕੀ ਲੋੜ ਪਈ ਸੀਗੀ ਇਹ ਰਿਮੂਵ ਕਰਨ ਦੀ ਗੱਲ ਕਿ Dr. Manmohan Singh ਦੇ ਟਾਈਮ ਦੇ ਉੱਤੇ ਸਭ ਤੋਂ ਵਧੀਆ ਜਿਹੜੀ GDP ਸੀ?
ਦੇਖੋ ਜੀ, ਉਹਨਾਂ ਦਾ ਜਿਹੜਾ ਰੈਕੋਰਡ ਹੈਗਾ, ਉਹ ਤੇ ਕੋਈ ਵੀ ਜਿਹੜਾ ਹੈਗਾ ਉਹ ਅੱਗੇ ਪਿੱਛੇ ਨਹੀਂ ਕਰ ਸਕਦਾ। It's a record ਤੇ ਉਹ ਕਈ ਵਾਰੀ ਪਬਲਿਸ਼ ਹੋ ਚੁੱਕਾ ਹੈਗਾ। ਹੁਣ ਉਹਨਾਂ ਨੇ ਵੈਬਸਾਈਟ ਉਤਾਰਨਾ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ। Everybody knows about it. ਹੁਣ ਇਹ ਹੈ ਕਿ ਜੈਲਸੀ ਹੈ, ਦੂਸਰਾ ਇਹ ਫਿਰ ਆਪਣੇ ਆਪ ਨੂੰ ਦੱਸਦੇ ਨੇ। ਇਹਨਾਂ ਦਾ ਜਿੰਨੇ ਵੀ ਉਹਨਾਂ ਨੇ ਅਚੀਵਮੈਂਟਸ ਨੇ, ਉਹ ਸਾਰਾ ਕ੍ਰੈਡਿਟ ਹੀ ਲੈਣਾ ਚਾਹੁੰਦਾ ਹੈਗਾ। ਇਹੋ ਜਿਹੀਆਂ ਜਿਹੜੀ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਨੇ, ਉਹਦੇ ਕਰਕੇ ਇਹ ਕਰਦੇ ਨੇ। ਲੇਕਿਨ ਉਹਨਾਂ ਦਾ ਜਿਹੜਾ record, this is record, everybody knows about it. World ਦੇ ਵਿੱਚ he was a renowned economist ਤੇ ਓਬਾਮਾ ਨੇ ਵੀ ਬੜੀ ਉਹਨਾਂ ਦੀ ਤਾਰੀਫ ਕੀਤੀ ਹੈ, ਬਿਲ ਕਲਿੰਟਨ ਨੇ ਵੀ ਉਹਨਾਂ ਦੀ ਬੜੀ ਤਾਰੀਫ ਕੀਤੀ ਹੈ ਤੇ ਉਹ ਕਈ ਆਪਣੇ ਦੇਸ਼ ਦੇ ਉਹਨਾਂ ਨੇ ਉਹਨਾਂ ਨੂੰ ਸਲਾਹ ਦਿੱਤੀਆਂ ਨੇ, ਇਕਨੋਮਿਕ ਜਿਹੜੀ ਹੈਗੀ ਸਾਰੀ ਉਹ ਗਾਈਡੈਂਸ ਵਗੈਰਾ ਕਰਦੇ ਰਹੇ ਨੇ। ਸੋ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਲੇਕਿਨ ਇਟਸ ਅਫਸੋਸ ਹੈ, ਮੰਦਭਾਗਾ ਹੈ, ਕੀ ਕਰ ਸਕਦੇ ਹਾਂ ਅਸੀਂ।
ਡਾਕਟਰ ਸਾਹਿਬ, ਥੋੜਾ ਜਿਹਾ ਵੋਲਿਊਮ ਆਪਣਾ ਉੱਚਾ ਰੱਖੋ। ਪਹਿਲਾਂ ਤੁਸੀਂ ਤੁਹਾਡਾ ਵੋਲਿਊਮ ਠੀਕ ਸੀ, ਘੱਟ ਰੱਖਿਆ ਹੈਗਾ, ਮੈਨੂੰ ਵੀ ਸਮਝ ਨਹੀਂ ਆਉਂਦੀ ਕਈਆਂ ਗੱਲਾਂ ਦੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਹੁਣ ਆਪਾਂ ਗੱਲ ਕਰ ਰਹੇ ਸੀ GDP ਦੀ। ਜਿੱਦਾਂ ਆਪਣੇ ਸਮਾਜ ਵਿੱਚ ਇੱਕ ਕਹਾਵਤ ਆ ਕਿ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹ ਆਪਣੇ ਸਮਾਜ ਦੀ ਇੱਕ ਕਹਾਵਤ ਹੈ ਵੀ ਅਗਰ ਤੁਹਾਡਾ ਦੁਸ਼ਮਣ ਵੀ ਮਰਦਾ ਤਾਂ ਉਹਦੇ ਮਰਨ ਦੇ ਉੱਤੇ ਕਦੇ ਵੀ ਖੁਸ਼ੀ ਨਾ ਕਰੀਏ, ਕਿਉਂਕਿ ਸਾਡੀ ਵੀ ਮੌਤ ਇੱਕ ਨਾ ਇੱਕ ਦਿਨ ਆਉਣੀ ਆ। ਲੇਕਿਨ Dr. Manmohan Singh ਦੁਨੀਆ ਭਰ ਦਾ ਇੱਕ ਮਸ਼ਹੂਰ ਆਦਮੀ ਰਿਹਾ ਆ, ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਆਪਣਾ ਜਿਹੜਾ ਨਾਮ ਆ ਉਹ ਚੰਗੇ ਕੰਮਾਂ ਕਰਕੇ ਖੱਟਿਆ ਹੈ। ਲੇਕਿਨ ਦੁੱਖ ਦੀ ਗੱਲ ਹੈ ਕਿ ਹਿੰਦੁਸਤਾਨ ਦਾ ਸਾਬਕਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਉਹਨਾਂ ਦੀ ਜਿਸ ਵੇਲੇ ਮੌਤ ਹੋਈ ਔਰ ਕੁਝ ਲੋਕਾਂ ਨੇ ਉਹਨਾਂ ਦੀ ਮੌਤ ਉੱਪਰ ਅਫਸੋਸ ਪ੍ਰਗਟ ਕਰਨ ਦੀ ਥਾਂ ਉਹਨਾਂ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਰੇ ਇਹੀ ਕਹਾਂਗੇ ਕਿ ਇਹ ਜਿਹੜੇ ਲੋਕ ਨੇ, ਇਹਨਾਂ ਦਾ ਦੇਖੋ ਫਿਰ ਉਸ ਤੇ ਅੱਜ ਗੱਲ ਆ ਜਾਂਦੀ ਹੈ ਨਾ ਜੀ, ਜੇ ਇਹਨਾਂ ਦਾ ਕਰੈਕਟਰ ਹੀ ਇਹੋ ਜਿਹਾ ਹੈਗਾ, ਇਹਨਾਂ ਦੀ ਜਿਹੜੀ ਨੀਤੀ ਇਹਨਾਂ ਲੋਕਾਂ ਦੀ ਹੈਗੀ ਹੈ, ਤੇ ਫਿਰ ਉਹਦੇ 'ਚ ਕੀ ਕਰ ਸਕਦੇ ਹਾਂ ਅਸੀਂ? ਇਹ ਆਪਣੀ ਜਿਹੜੀ ਹੈ ਇਹ ਨੀਤ ਜਿਹੜੀ ਹੈ ਉਹਨਾਂ ਨੇ ਪ੍ਰਗਟਾਈ ਹੈਗੀ ਹੈ ਤੇ ਲੇਕਿਨ ਇਹ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ। ਹੁਣ ਆਪਣੇ ਮੇਰੇ ਖਿਆਲ ਸਿੱਖ ਕੌਮ ਜਿਹੜੀ ਹੈ ਉਹ ਸਾਰੀ ਉਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਜਿਸ ਤਰ੍ਹਾਂ ਵੀ ਹੈਗਾ ਉਹ ਜੇ ਸਾਨੂੰ ਜ਼ਮੀਨ ਖਰੀਦਣੀ ਵੀ ਪਵੇ ਰਾਜਘਾਟ ਤੇ, ਤੇ ਇਹਨਾਂ ਦੀ ਜਿਹੜੀ ਹੈ ਯਾਦਗਾਰ ਉੱਥੇ ਬਣਾਉਣੀ ਚਾਹੀਦੀ ਹੈ। ਉਪਰਾਲਾ ਤੇ ਇਹ ਹੋ ਰਿਹਾ ਹੈਗਾ ਤੇ ਆਪਾਂ ਕੋਸ਼ਿਸ਼ ਤੇ ਕਰ ਰਹੇ ਹਾਂ ਕਿ ਚਾਹੇ ਸਾਨੂੰ ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਉਹ ਸ਼ਹੀਦ, ਉਸ ਤੋਂ ਬਾਅਦ ਉੱਥੇ ਉਹਨਾਂ ਦੀ ਟੋਡਰਮੱਲ ਨੇ ਉਹਨਾਂ ਨੇ ਆਪਣੀ ਮੋਹਰਾਂ ਦੇ ਕੇ ਤੇ ਉਹ ਜ਼ਮੀਨ ਲਈ ਸੀਗੀ। ਤੇ ਇਸ ਤਰ੍ਹਾਂ ਦਾ ਉਹ ਨਾਲੇ ਕੀ ਹੈਗਾ ਕਿ ਜਿਹੜੀ ਡੇਟ ਵੀ ਇਹੀ ਹੈਗੀ ਹੈ ਅੱਜ ਉਹ ਸੇਮ ਡੇਟ ਵੀ ਕੋਇਨਸੀਡੈਂਸ ਹੈਗਾ ਕਿ ਡੇਟ ਵੀ ਸੇਮ ਹੈਗੀ ਹੈ। ਇਸ ਤਰ੍ਹਾਂ ਅਸੀਂ ਸਾਰੇ ਮਿਲ ਕੇ ਇਕੱਠੇ ਪੈਸੇ ਕਰਕੇ ਜਿਸ ਤਰ੍ਹਾਂ ਵੀ ਹੈਗੇ ਉਹ ਜ਼ਮੀਨ ਉੱਥੇ ਲੈ ਕੇ ਤੇ ਰਾਜਘਾਟ ਜਿਹੜਾ ਹੈਗਾ ਉਹਦੇ ਮੈਮੋਰੀਅਲ ਜਿਹੜਾ ਹੈਗਾ ਉੱਥੇ ਉਹਨਾਂ ਦੀ ਯਾਦਗਾਰ ਬਣਨ ਦੀ ਕੋਸ਼ਿਸ਼ ਕਰਾਂਗੇ ਜੀ।
ਡਾਕਟਰ ਸਾਹਿਬ, ਅੱਜ ਮੈਂ ਬੀਜੇਪੀ ਦੇ ਕਿਸੇ ਸਪੋਕਸਪਰਸਨ ਨੂੰ ਸੁਣ ਰਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇੱਕ ਚਿੱਠੀ ਜਿਹੜੀ ਆ ਡਾਕਟਰ ਮਨਮੋਹਨ ਸਿੰਘ ਦੇ ਪਰਿਵਾਰ ਨੂੰ ਵੀ ਕੱਢੀ ਆ ਔਰ ਕਾਂਗਰਸ ਪਾਰਟੀ ਦੇ ਹੈੱਡ ਆਫਿਸ ਨੂੰ ਵੀ ਕੱਢੀ ਆ ਕਿ ਅਸੀਂ ਉਹਨਾਂ ਦਾ ਸਮਾਰਕ ਉਸ ਜਗ੍ਹਾ ਤੇ ਬਣਾਵਾਂਗੇ ਜਿੱਥੇ ਮਹਾਨ ਹਸਤੀਆਂ ਦਾ ਸਮਾਰਕ ਜਿਹੜਾ ਪਹਿਲਾਂ ਬਣਿਆ ਹੋਇਆ। ਲੇਕਿਨ ਇਹਦਾ ਪ੍ਰੋਸੈਸ ਹੈ, ਜਿਹੜਾ ਇੱਕ ਟਰਸਟ ਹੈ ਉਹ ਰਜਿਸਟਰ ਕਰਾਉਣਾ ਪਊਗਾ, ਪ੍ਰੋਸੈਸ ਹੈ, ਉਹਦੇ ਲਈ ਟਾਈਮ ਲੱਗੇਗਾ, ਲੇਕਿਨ ਅਸੀਂ ਬਣਾਵਾਂਗੇ ਜ਼ਰੂਰ। ਲੇਕਿਨ ਜੇ ਉਹਨਾਂ ਨੇ ਇੱਕ ਪ੍ਰੋਮਿਸ ਕੀਤਾ ਆ ਤਾਂ ਮੇਰੇ ਹਿਸਾਬ ਨਾਲ ਉਹਦੇ ਉੱਤੇ ਇਤਬਾਰ ਕਰ ਲੈਣਾ ਚਾਹੀਦਾ। ਕੀ ਖਿਆਲ ਹੈ ਤੁਹਾਡਾ?
ਹਾਂਜੀ, ਇਤਬਾਰ ਤੇ ਕਰ ਲੈਣਾ ਚਾਹੀਦਾ, ਲੇਕਿਨ ਫਿਰ ਵੀ ਨਾਲ ਨਾਲ ਅਸੀਂ ਜਿਹੜੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਸ ਤਰ੍ਹਾਂ ਆਪਣੀ ਇਹ ਵੈਬਸਾਈਟ WhatsApp ਤੇ ਸਰਕੂਲੇਟ ਹੋ ਰਹੀ ਹੈ ਨਿਊਜ਼ ਕਿ ਜਿਹੜਾ ਅਸੀਂ ਕੋਸ਼ਿਸ਼ ਕਰੀਏ ਕਿ ਪੈਸਾ ਇਕੱਠਾ ਕਰਕੇ, ਜੇ ਅਗਰ ਪੈਸੇ ਦੀ ਗੱਲ ਹੈਗੀ ਹੈ ਤੇ ਅਸੀਂ ਉੱਥੇ ਰਾਜਘਾਟ ਉਹਨਾਂ ਦੇ ਲਈ ਉਹ ਜਿਹੜੀ ਜ਼ਮੀਨ ਖਰੀਦੀਏ ਤੇ ਉੱਥੇ ਅਸੀਂ ਉਹਨਾਂ ਦੀ ਯਾਦਗਾਰ ਬਣਾਈਏ। ਲੇਕਿਨ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਉਸ ਚੀਜ਼ ਨੂੰ ਅਸੀਂ ਉਹਨਾਂ ਦੇ ਨਾਲ ਰਹਿਣਾ ਹੈਗਾ ਤੇ ਮੇਕ ਸ਼ੋਰ ਕਿ it happens. ਇਹ ਨਾ ਹੋਏ ਕਿ ਉਹ ਅਸੀਂ ਉਹਨਾਂ ਤੇ ਇਤਬਾਰ ਕਰਦੇ ਰਹੀਏ ਤਾਂ ਨਾ ਚੀਜ਼ ਉਹ ਫਿਰ ਨਾ ਹੋ ਸਕੇ।
ਤੁਹਾਨੂੰ ਕੀ ਲੱਗਦਾ, ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਸਕਦੀ ਆ?
ਮੁੱਕਰ ਤਾਂ ਨਹੀਂ ਸਕਦੀ, ਲੇਕਿਨ ਕਈ ਅੜਚਨਾਂ ਕਰਕੇ ਫਿਰ ਉਹ ਕਿਸੇ ਵੇਲੇ ਵੀ ਕੁਝ ਹੋ ਸਕਦਾ ਨਾ।
ਅੱਛਾ।
ਹਾਂਜੀ, ਹੁਣ ਇਹ ਉਮੀਦ ਸੀਗੀ ਕਿ ਇਹ ਮੋਦੀ ਇਸ ਤਰ੍ਹਾਂ ਕਰੇਗਾ ਕਿ ਉੱਥੇ ਜਗ੍ਹਾ ਨਹੀਂ ਦੇਗਾ ਸੰਸਕਾਰ ਲਈ।
ਠੀਕ ਹੈ।
ਹਾਂਜੀ।
ਠੀਕ ਹੈ। ਤੁਸੀਂ ਜਿਸ ਤਰ੍ਹਾਂ ਡਾਕਟਰ ਮਨਮੋਹਨ ਸਿੰਘ ਆਪਣੇ ਆਪ ਨੂੰ ਕਹਿੰਦੇ ਆ ਵੀ ਮੈਂ ਜਿਹੜਾ ਫਾਈਨੈਂਸ ਮਿਨਿਸਟਰ ਆ ਉਹ ਵੀ ਐਕਸੀਡੈਂਟਲ ਫਾਈਨੈਂਸ ਮਿਨਿਸਟਰ ਬਣਿਆ ਆ ਤੇ primeminister ਵੀ ਮੈਂ ਐਕਸੀਡੈਂਟਲ ਬਣਿਆ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਉਂਕਿ ਉਹ ਇੱਕ academic, he was an academician, ਜਿੱਦਾਂ ਕਹਿੰਦੇ ਨੇ ਕਿ ਉਹਨਾਂ ਨਾਲ ਪੋਲਿਟਿਕਸ ਦੇ ਵਿੱਚ ਤੇ ਉਹਨਾਂ ਦਾ ਕਦੇ ਵਿਚਾਰ ਹੀ ਨਹੀਂ ਸੀ ਕਿ ਮੈਂ ਉਸ ਪਾਸੇ ਪੋਲਿਟਿਕਸ ਦੇ ਵਿੱਚ ਜਾਵਾਂ, ਮਿਨਿਸਟਰੀ ਵਾਲੀ ਜਾਂ ਉਹ ਉਸ ਪਾਸੇ ਤੇ। ਇਸ ਕਰਕੇ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰਦੇ ਨੇ ਕਿ ਕੁਦਰਤੀ ਜਿਹੜਾ, ਕਿਉਂਕਿ ਹੀ ਵਾਜ਼ ਅ ਫਾਈਨੈਂਸ ਜਿਹੜਾ ਐਡਵਾਈਜ਼ਰ ਸੀਗੇ ਨਰਸਿਮਹਾ ਰਾਓ ਦੇ 1991 ਦੇ ਵਿੱਚ, ਤੇ ਉਸ ਲਈ ਫਿਰ ਉਹਨਾਂ ਨੇ ਫਾਈਨੈਂਸ ਮਿਨਿਸਟਰ ਦੀ ਜਿਹੜੀ ਹੈਗੀ ਹੈ ਪੋਜੀਸ਼ਨ।
ਪਹਿਲਾਂ ਉਹ ਗਵਰਨਰ ਸੀ, ਮੇਰੇ ਖਿਆਲ ਗਵਰਨਰ ਸੀ ਰਿਜ਼ਰਵ ਬੈਂਕ ਦੇ।
ਹਾਂਜੀ, ਪਹਿਲਾਂ ਉਹ ਸੀ, ਉਸ ਤੋਂ ਬਾਅਦ ਫਿਰ ਫਾਈਨੈਂਸ਼ੀਅਲ ਐਡਵਾਈਜ਼ਰ ਹੋ ਗਏ ਨਾ ਉਹਨਾਂ ਦੇ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਹੋ ਗਏ ਤੇ ਫਿਰ ਜਿਹੜੀ ਬੈਂਕਰਪਸੀ ਦੀ ਜਿਹੜੀ ਅਸੀਂ ਗੱਲ ਕੀਤੀ ਹੈ ਕਿ ਉਹਨਾਂ ਜਿਹੜੀ ਆਰਥਿਕ ਜਿਹੜੀ ਕੰਡੀਸ਼ਨ ਹੈ ਆਪਣੀ ਇੰਡੀਆ ਦੀ ਜੀ, ਉਹਦੇ ਵਿੱਚ ਜਿਸੇ ਇਨਵੋਲਵ ਹੋਏ ਤੇ ਬਾਅਦ ਚ ਫਿਰ ਉਹਨਾਂ ਨੇ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਦਾ ਜਿਹੜਾ ਹੈਗਾ ਉਹਦਾ ਦੇ ਦਿੱਤਾ। ਉਹ ਵੀ ਫਿਰ ਐਕਸੀਡੈਂਟਲ ਸੀਗੀ ਨਾ, ਕਿਉਂਕਿ ਉਹਨਾਂ ਦੀ ਮਰਜ਼ੀ ਤੇ ਨਹੀਂ ਸੀ। ਜੇ ਉਹਨਾਂ ਦੀ ਆਪਣੀ ਇੱਛਾ ਹੁੰਦੀ, ਉਹਦੇ ਅਗਰ ਆਉਂਦੇ ਤੇ ਫਿਰ ਉਹ ਉਸ ਕਰਕੇ ਐਕਸੀਡੈਂਟਲ ਨਾ ਹੁੰਦਾ। ਇਸ ਕਰਕੇ ਉਹ ਕਹਿ ਰਹੇ ਨੇ ਕਿ ਐਕਸੀਡੈਂਟਲੀ ਹੋਇਆ। ਫਿਰ ਜਿੱਥੇ ਤੱਕ ਪ੍ਰਾਈਮ ਮਿਨਿਸਟਰਸ਼ਿਪ ਦਾ ਤਾਲੁਕ ਹੈਗਾ, ਉੱਥੇ ਵੀ ਉਸੇ ਸੋਨੀਆ ਗਾਂਧੀ ਸੀਗੀ, ਉਹਨੂੰ ਬਣਨਾ ਚਾਹੀਦਾ ਸੀਗਾ, ਲੇਕਿਨ ਉਹ ਫਿਰ ਹਾਲਾਤ ਦੇ ਮੁਤਾਬਕ ਜਿਹੜਾ ਕਿ ਸੁਣਨ ਚ ਆਇਆ ਕਿ ਜਿਹੜੀ ਲੇਡੀ ਸੀਗੀ ਆਪਣੀ ਫਾਈਨੈਂਸ ਮਿਨਿਸਟਰ ਸੀਗੀ ਉਸਲੇ, ਉਹਨਾਂ ਦਾ ਮੈਨੂੰ ਨਾਂ ਯਾਦ ਨਹੀਂ ਹੈਗਾ ਇਸ ਲਈ, ਤੇ ਉਹ ਕਹਿੰਦੇ ਕਿ ਜੇ ਇਹ ਸੋਨੀਆ ਗਾਂਧੀ ਪ੍ਰਾਈਮ ਬਣ ਗਈ ਤਾਂ ਮੈਂ ਆਪਣਾ ਸਿਰ ਮੁਨਾ ਲਾਂਗੀ, ਤੇ ਉਸ ਕਰਕੇ।
ਉਹ ਕਿਹੜੀ ਸੀ?
ਆਪਣੀ ਉਹ ਜਿਹੜੀ ਗੁਜ਼ਰ ਗਈ ਹੈ ਨਾ ਆਪਣੀ, ਉਹ ਮਲ ਮਲ ਕਰਕੇ ਸੀ ਉਹਨਾਂ ਦਾ ਨਾਂ, ਮੈਨੂੰ ਯਾਦ ਨਹੀਂ ਹੈਗਾ ਉਹਨਾਂ ਦਾ ਨਾਂ।
ਸੀਤਾਰਮਨ?
ਨਹੀਂ, ਆਪਣੀ ਜਿਹੜੀ ਉਹ ਚੰਗਾ ਟਿੱਕਾ ਲਾਉਂਦੀ ਸੀ ਇੱਥੇ, ਮਲ ਨਾਂ ਸੀ ਉਹਦਾ।
ਸੁਸ਼ਮਾ ਸਵਰਾਜ?
ਸੁਸ਼ਮਾ ਸਵਰਾਜ, ਹਾਂ, ਉਹਨੇ ਕਿਹਾ ਸੀ ਕਿ ਮੈਂ ਸਿਰ ਮੁਨਾ ਦੂੰਗੀ ਆਪਣਾ। ਪਰ ਉਹਨਾਂ ਹਾਲਾਤਾਂ ਦੇ ਵਿੱਚ ਫਿਰ ਸੋਨੀਆ ਗਾਂਧੀ ਪਿੱਛੇ ਹੋ ਗਈ ਤੇ ਫਿਰ Dr. Manmohan Singh ਉਹਨਾਂ ਨੇ ਰਿਕੁਐਸਟ ਕੀਤੀ ਕਿ ਤੁਸੀਂ ਮਿਹਰਬਾਨੀ ਕਰਕੇ ਇਹ ਉਹਦਾ ਸਮਾਂ, ਤੇ ਉਸ ਕਰਕੇ ਉਹ ਕਹਿ ਰਹੇ ਨੇ ਕਿ ਫਿਰ ਉਹ ਐਕਸੀਡੈਂਟਲੀ ਹੋਇਆ ਨਾ ਇੱਕ ਕਿਸਮ ਦਾ।
ਡਾਕਟਰ ਸਾਹਿਬ ਕਹਿੰਦੇ ਆ ਵੀ ਜਦੋਂ Dr. Manmohan Singh ਹੁਣੀ primeminister ਬਣੇ, ਉਹਨਾਂ ਦਾ ਨਾਂ ਅਨਾਉਂਸ ਹੋਇਆ, ਉਹਨਾਂ ਨੇ ਚਾਰਜ ਲਿਆ ਤੇ ਉਹਨਾਂ ਦੇ ਘਰ ਤੋਂ ਜਿੱਥੇ ਹੋਰ ਸਮਾਨ ਆਇਆ primeminister ਹਾਊਸ ਦੇ ਵਿੱਚ, ਉੱਥੇ ਉਹਨਾਂ ਦੀ ਇੱਕ ਕਾਰ ਸੀ ਪੁਰਾਣੀ ਮਰੂਤੀ 800।
ਹਾਂਜੀ ਹਾਂਜੀ।
ਔਰ ਉਹਨਾਂ ਨੂੰ ਆਫੀਸ਼ੀਅਲ ਤੌਰ ਦੇ ਉੱਤੇ BMW ਕਾਰਾਂ ਤਾਂ ਮਿਲੀਆਂ, ਪਰ ਉਹਨਾਂ ਨੇ ਜਿਹੜੀ ਮਰੂਤੀ 800 ਸੀ ਉਹਨਾਂ ਨੂੰ ਸੰਭਾਲ ਕੇ ਰੱਖਿਆ ਉਸ ਕਾਰ ਨੂੰ।
ਹਾਂਜੀ ਹਾਂਜੀ।
ਔਰ ਉਹਨਾਂ ਨੇ ਕਈ ਵਾਰੀ ਆਪਣੀ ਇੱਛਾ ਪ੍ਰਗਟ ਕੀਤੀ ਕਿ ਮੈਂ ਮਰੂਤੀ 800 ਵਿੱਚ ਹੀ ਸਫ਼ਰ ਕਰਨਾ।
ਹਾਂਜੀ ਹਾਂਜੀ।
ਪਰ ਉਹਨਾਂ ਦਾ ਜਿਹੜਾ ਸੁਰੱਖਿਆ ਅਮਲਾ ਫੈਲਾ ਸੀ, ਉਹਨਾਂ ਨੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇਸ ਕਾਰ ਦੇ ਵਿੱਚ ਤੁਸੀਂ ਟਰੈਵਲ ਨਹੀਂ ਕਰ ਸਕਦੇ। ਔਰ ਤੁਸੀਂ ਜਿਹੜਾ ਆਫੀਸ਼ੀਅਲੀ ਤੁਹਾਨੂੰ ਕਾਰਾਂ ਗਵਰਨਮੈਂਟ ਨੇ ਦਿੱਤੀਆਂ, ਤੁਸੀਂ ਉਹਨਾਂ ਦੇ ਵਿੱਚ ਹੀ ਸਫ਼ਰ ਕਰ ਸਕਦੇ ਹੋ।
ਹਾਂਜੀ ਹਾਂਜੀ।
ਇੱਥੋਂ ਲੱਗਦਾ ਕਿ ਉਹਨਾਂ ਦੀ ਸਾਦਗੀ, ਕਿੰਨੀ ਕੁ ਸਾਦਗੀ ਸੀ ਉਹਨਾਂ ਦੇ ਵਿੱਚ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਇਹ ਤਾਂ ਉਹਨਾਂ ਦੀ ਸਾਦਗੀ, ਉਹਨਾਂ ਦਾ ਜਿਹੜਾ ਕਰੈਕਟਰ ਹੈਗਾ, ਉਹਨਾਂ ਦੀ ਜਿਹੜੀ ਬ੍ਰਿਲੀਅੰਸ ਹੈਗੀ ਹੈ ਔਰ ਉਹਨਾਂ ਦੀ ਜਿਹੜੀ ਕ੍ਰੈਡੀਬਿਲਿਟੀ ਹੈਗੀ ਹੈ ਔਰ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈਗੀ ਹੈ, ਮੇਰੇ ਖਿਆਲ ਉਹ ਨਾ ਤੇ ਕੋਈ ਇਸ ਵੇਲੇ ਤੱਕ ਹਾਲੀ ਨਹਿਰੂ ਤੋਂ ਬਾਅਦ ਮੈਂ ਖਿਆਲ ਉਹਨਾਂ ਦਾ ਨੰਬਰ ਆਉਂਦਾ ਹੈਗਾ ਤੇ ਵਰਲਡ ਵਾਈਡ ਕੋਈ ਇਹੋ ਜਿਹੀ ਐਗਜ਼ਾਮਪਲ ਨਹੀਂ ਮਿਲਦੀ। ਤੇ ਦੂਸਰਾ ਇਹ ਵੀ ਆਪਣੇ ਨਵਜੋਤ ਸਿੰਘ ਸਿੱਧੂ, ਉਹਨਾਂ ਨੂੰ ਮੈਂ ਸੁਣਿਆ ਸੀਗਾ, ਉਹਨਾਂ ਨੇ ਦੱਸਿਆ ਕਿ ਮੇਰੇ ਖਿਆਲ ਇਹਦੇ ਵਿੱਚ ਜਿਸਲੇ ਉਹ ਕੋਈ ਫੰਡਿੰਗ ਦਾ ਕੋਈ ਸੀਗਾ, ਉਹ ਆਪਣੇ ਖੁਸ਼ਵੰਤ ਸਿੰਘ ਨੇ ਉਹਨਾਂ ਨੂੰ ਕੋਈ 3 ਲੱਖ ਰੁਪਏ ਦਿੱਤੇ ਸੀਗੇ, ਉਹਦੇ ਵਿੱਚੋਂ ਕੋਈ 50,000 ਖਰਚ ਹੋਏ ਤੇ ਉਹ ਜਾ ਕੇ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਸਿਰਫ 50,000 ਖਰਚ ਹੋਏ ਨੇ ਤੇ ਇਹ ਤੁਸੀਂ 2.5 ਲੱਖ ਰੁਪਇਆ ਵਾਪਸ ਕਰਤਾ ਸੀ।
ਆਹੋ, ਵਾਪਸ ਕਰਤੇ।
ਇਹੋ ਜਿਹੀ ਐਗਜ਼ਾਮਪਲ ਕੋਈ ਮਿਲਦੀ ਨਹੀਂ ਹੈਗੀ ਕਿ ਉਹਨਾਂ ਨੂੰ ਉਹ ਵਾਪਸ, ਉੱਥੋਂ ਤੋਂ ਉਸ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਵਿੱਚ ਸਿੰਸੀਅਰਿਟੀ ਕਿਤਨੀ ਸੀਗੀ।
ਯਾ।
He was very sincere. ਆਪਣਾ ਜਾ ਕੇ ਡਰਾਈਵਰ ਲਾਇਸੈਂਸ ਜਿਹੜਾ ਕਿ ਰੀਨਿਊ ਕਰਨਾ, ਉਹ ਵੀ ਲਾਈਨ ਦੇ ਵਿੱਚ ਖੜੇ ਹੋਣਾ, ਜਾਂ ਮੈਡੀਕਲ ਟ੍ਰੀਟਮੈਂਟ ਵਾਸਤੇ ਜਾਣਾ, ਉੱਥੇ ਹੀ ਲਾਈਨ 'ਚ ਖੜੇ ਹੋਣਾ। ਤੇ ਇਸ ਤਰ੍ਹਾਂ ਦੇ ਇਹੋ ਜਿਹੇ ਮਤਲਬ ਉਹਨਾਂ ਦੇ ਜਿਹੜੇ ਹੈਗੇ ਨੇ ਵਾਰਦਾਤ ਜਿਹੜੇ ਹੈਗੇ ਨੇ, ਉਹ they are very exemplary.
ਨਹੀਂ, ਜਿਹੜੀ ਉਹਨਾਂ ਦਾ ਸਾਦਾ ਜੀਵਨ ਹੈ, ਉਹਦੀ ਉਦਾਹਰਨ ਤੇ ਸ਼ਾਇਦ ਕਿਸੇ ਵੀ ਕੰਟਰੀ ਦੇ ਕਿਸੇ ਵੀ ਹੈੱਡ ਆਫ the country ਦੇ ਵਿੱਚ ਨਹੀਂ ਮਿਲੂਗੀ ਤੁਹਾਨੂੰ ਕਿ ਇਹੋ ਜਿਹਾ ਕੋਈ ਰਾਜਾ ਜਾਂ ਹੈੱਡ ਆਫ the state ਨਹੀਂ ਮਿਲੂਗਾ ਉਹਨਾਂ ਵਰਗਾ ਕੋਈ ਵੀ, ਔਰ ਨਾ ਹੀ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਜਿਹੜਾ primeminister ਹੈ ਉਹ ਪੈਦਾ ਹੋਊਗਾ।
ਹਾਂਜੀ
ਤੇ ਤੁਸੀਂ ਉਹਨਾਂ ਬਾਰੇ ਕੁਝ ਹੋਰ ਕੁਝ ਕਹਿਣਾ ਚਾਹੁੰਦੇ ਆ, ਤੁਹਾਨੂੰ ਯਾਦ ਹੋਵੇ?
ਹਾਂਜੀ ਹਾਂਜੀ, ਇਹ ਹੈਗੇ ਅਫਸੋਸ ਤੇ ਕਰ ਰਹੇ ਹਾਂ ਕਿ ਬੜਾ ਭਾਰੀ ਲਾਸ ਹੈ ਆਪਣੀ ਸਿੱਖ ਕਮਿਊਨਿਟੀ ਨੂੰ, ਨਾਲੇ ਖਾਸ ਕਰਕੇ ਆਪਣੇ ਇਸ ਹਿੰਦੁਸਤਾਨ ਨੂੰ, ਕਿਉਂਕਿ ਇਸ ਲਈ ਜਿਹੜੀ ਆਪਣੇ ਫਾਰਮਰਸ ਦੀ ਜਿਹੜੀ ਕੰਡੀਸ਼ਨ ਹੈ ਉਹ ਬਹੁਤ ਹੀ ਖਰਾਬ ਹੈ ਤੇ ਆਰਥਿਕ ਪੱਖੋਂ ਜੇ ਹੁੰਦੇ ਤਾਂ 2 ਸਾਲ ਤੋਂ ਵਿਚਾਰੇ ਉਹਨਾਂ ਨੂੰ ਤਕਲੀਫ ਹੋ ਗਈ, ਲੇਕਿਨ ਕੁਛ ਨਾ ਕੁਛ ਤਾਂ ਉਹ ਕਰ ਸਕਦੇ ਸੀਗੇ, ਐਡਵਾਈਸ ਕਰ ਸਕਦੇ ਸੀਗੇ। ਨਾਲੇ ਹੁਣ ਆਉਣ ਵਾਲੇ ਸਮੇਂ ਤੇ ਇਹ ਮੁਮਕਿਨ ਹੈ ਕਿ ਸ਼ਾਇਦ ਕਾਂਗਰਸ ਜਿਹੜੀ ਹੈਗੀ ਉਹ ਪਾਵਰ ਦੇ ਵਿੱਚ ਆ ਜਾਏ ਤੇ ਉਸ ਲਈ ਵੀ ਉਹਨਾਂ ਨੂੰ ਉਹਨਾਂ ਦੀ ਲੋੜ ਪੈਣੀ ਸੀਗੀ ਫਾਈਨੈਂਸ਼ੀਅਲ ਐਡਵਾਈਸ ਵਗੈਰਾ ਵਾਸਤੇ, ਤੇ ਉਹ ਬੜਾ ਮੰਦਭਾਗਾ ਹੈਗਾ। ਤੇ ਖਾਸ ਕਰਕੇ I feel ਕਿ it's a great loss for Sikh community ਔਰ ਮੈਨੂੰ ਉਹਨਾਂ ਦਾ ਬੜਾ ਮਾਣ ਹੈ, ਬੜਾ ਫਖਰ ਹੈ। ਤੇ ਇੱਕ ਐਸਾ ਸ਼ਖਸ ਜਿਹਨੇ ਵਾਕਿਆ ਹੀ ਜਿਹੜੇ ਸਿੱਖੀ ਦੇ ਜਿਹੜੇ ਆਪਣੇ ਜਿਹੜੇ ਇੱਕ ਸਿੱਖ ਜਿਹੜਾ ਸਿੱਖੀ ਦੇ ਜਿਹੜੇ ਸਿਧਾਂਤ ਨੇ ਉਹਨਾਂ ਤੇ ਉਹਨਾਂ ਨੇ ਪਾਲਣ ਕੀਤਾ ਤੇ ਸਿੱਖੀ ਦਾ ਨਾਮ ਉਹਨਾਂ ਨੇ ਰੋਸ਼ਨ ਕੀਤਾ।
ਡਾਕਟਰ ਸਾਹਿਬ, ਇੱਕ ਗੱਲ ਜਿਹੜੀ ਲਾਸਟ ਗੱਲ ਮੈਂ ਕਰਨ ਲੱਗਾ, ਕੱਲ ਮੈਂ ਇੱਕ ਹਿੰਦੁਸਤਾਨ ਦਾ ਚੋਟੀ ਦਾ ਪੱਤਰਕਾਰ ਆ, ਉਹਨੂੰ ਮੈਂ ਸੁਣ ਰਿਹਾ ਸੀ।
ਉਹ ਕਹਿੰਦਾ ਵੀ ਜਦੋਂ ਇਹ primeminister ਬਣੇ ਤੇ primeminister ਬਣਨ ਤੋਂ ਬਾਅਦ ਕਹਿੰਦਾ ਮੈਂ ਇਹਨਾਂ ਦੀ ਕੋਈ ਪਿਕਚਰਸ ਲੈਣ ਗਿਆ ਜਾਂ ਇਹਨਾਂ ਨੂੰ ਮਿਲਣ ਗਿਆ। ਕਹਿੰਦਾ ਉਸ ਵਕਤ ਇਹਨਾਂ ਦੇ ਘਰ ਜਿਹੜਾ ਦੋਹਤਰਾ ਉਹ ਹੋਇਆ ਸੀ, ਕਹਿੰਦਾ ਮੈਂ ਕੋਸ਼ਿਸ਼ ਕੀਤੀ ਕਿ ਉਸ ਦੋਹਤਰੇ ਦੀ ਵੀ ਫੋਟੋ ਲਈ ਜਾਵੇ, ਵੀ ਇਹਦੇ ਨਾਲ ਕੋਈ ਗੱਲ ਜਿਹੜੀ ਆ ਉਹ ਜੋੜੀ ਜਾਵੇ। ਕਹਿੰਦਾ ਡਾਕਟਰ ਸਾਹਿਬ ਨੂੰ ਪਤਾ ਲੱਗ ਗਿਆ ਕਿ ਮੈਂ, ਕਹਿੰਦਾ ਉਹਦੀ ਜ਼ਬਾਨੀ ਆ ਪੱਤਰਕਾਰ ਦੀ, ਡਾਕਟਰ ਸਾਹਿਬ ਨੂੰ ਕਹਿੰਦਾ ਪਤਾ ਲੱਗ ਗਿਆ ਕਿ ਮੈਂ ਉਸ ਦੋਹਤਰੇ ਦੀ ਫੋਟੋ ਲੈਣੀ ਚਾਹੁੰਦਾ। ਉਹਨਾਂ ਨੇ ਕਹਿੰਦਾ ਮੇਰੀ ਵੱਲ ਦੇਖ ਕੇ ਮਨ੍ਹਾ ਕਰ ਦਿੱਤਾ ਵੀ ਜਿਹੜੀ ਮੇਰੀ ਪਰਸਨਲ ਲਾਈਫ ਆ ਉਹਨੂੰ ਕਦੇ ਵੀ ਮੇਰੀ ਆਫੀਸ਼ੀਅਲ ਲਾਈਫ ਦੇ ਨਾਲ ਨਹੀਂ ਜੋੜਨਾ। ਮਤਲਬ ਜਿਹੜੀ ਪਰਿਵਾਰ ਦੀ ਜ਼ਿੰਦਗੀ ਆ ਉਹਦੇ ਬਾਰੇ ਕੋਈ ਫੋਟੋਗ੍ਰਾਫੀ ਨਹੀਂ ਕਰਨੀ। ਕਿੰਨੀ ਉਹ ਜ਼ਿੰਮੇਵਾਰ, ਕਿੰਨੇ ਵੀ ਉਹ ਆਪਣੇ ਆਪ ਨੂੰ ਸਾਦਾ ਰੱਖਦੇ ਸੀ, ਇੱਥੋਂ ਇਹ ਸਾਬਤ ਹੁੰਦਾ। ਉਹ ਐਪਰੀਸ਼ੀਏਟ ਕਰ ਰਿਹਾ ਸੀ Dr. Manmohan Singh ਨੂੰ ਇਸ ਗੱਲ ਤੋਂ।
ਹਾਂਜੀ, ਨਹੀਂ, ਉਹਨਾਂ ਦੇ ਵਿੱਚ ਸਾਦਗੀ ਤੇ ਬੜੀ ਸੀਗੀ। ਉਹ ਕਹਿੰਦੇ ਨੇ ਕਿ ਜਿਸਲੇ ਉਹਨਾਂ ਨੂੰ ਪ੍ਰਾਈਮ ਮਿਨਿਸਟਰਸ਼ਿਪ ਚ ਉੱਥੇ ਜਿਹੜੀ ਸਹੁੰ ਲੈਣੀ ਸੀ, ਉਸ ਲਈ ਵੀ ਉਹ ਕੁੜਤਾ ਪਜਾਮਾ ਪਾ ਕੇ ਜਾ ਰਹੇ ਸੀ। ਫਿਰ ਉਹਨਾਂ ਕਿਹਾ ਕਿ ਨਹੀਂ, ਕਿ ਤੁਸੀਂ ਦੂਸਰੇ ਕੱਪੜੇ ਪਾ ਕੇ ਆਓ। ਤੇ ਉਹ ਨਾ ਕਿਉਂਕਿ he was a man of simple living and ਜਿਹਨੂੰ ਕਹਿੰਦੇ ਨੇ simple living and high thinking.
ਹਾਂਜੀ।
Was that type of person. ਹਾਂਜੀ।
ਡਾਕਟਰ ਸਾਹਿਬ, ਇਹਦੇ ਨਾਲ ਅਸੀਂ ਆਪਣੇ ਜਿਹੜੇ ਆ ਸ਼ਰਧਾ ਦੇ ਫੁੱਲ Dr. Manmohan Singh ਨੂੰ ਭੇਂਟ ਕਰਦੇ ਹਾਂ ਔਰ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। Thank you very much.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਠੀਕ ਆ ਰਹੀ ਹੈ ਜੀ?
ਹਾਂਜੀ।